ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਹਲਕਾ ਰਾਮਪੁਰਾ ਫੂਲ ਦੀ ਇੱਕ ਨਵੀਂ ਵੀਡੀਓ। ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਰਾਮਪੁਰਾ ਫੂਲ ਤੁਸੀਂ ਆ ਦੇਖ ਸਕਦੇ ਹੋ, ਨੀਂਹ ਪੱਥਰ ਵੀ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ। ਤੇ ਹੋਰ ਤੁਹਾਨੂੰ ਵਧੀਆ ਚੀਜ਼ ਦਿਖਾਉਣੀ ਹੈ ਵੀ ਓਵਰ ਬ੍ਰਿਜ ਬਹੁਤ ਹੀ ਸੋਹਣਾ ਬਣਾ ਕੇ ਦਿੱਤਾ ਹੈ, ਬਹੁਤ ਸੋਹਣੀ ਕਾਰਗੁਜ਼ਾਰੀ ਕੀਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣਾ ਓਵਰ ਬ੍ਰਿਜ ਹਲਕਾ ਰਾਮਪੁਰਾ ਫੂਲ ਵਾਲਿਆਂ ਲਈ ਬਣਾ ਕੇ ਦਿੱਤਾ ਹੈ। ਤੇ ਨਾਲ ਨਾਲ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਸਰਦਾਰ ਬਲਕਾਰ ਸਿੰਘ ਸਿੱਧੂ ਜੀ, ਜਿਨ੍ਹਾਂ ਦਾ ਇਸ ਪੁਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਕੁਝ ਨਾ ਕੁਝ ਤਾਂ ਚੰਗਾ ਕਰ ਰਹੀ ਹੈ ਪੰਜਾਬ ਸਰਕਾਰ, ਵਧੀਆ ਲੱਗਦਾ। ਜੇ ਪੰਜਾਬ ਸਰਕਾਰ ਇਦਾਂ ਹੀ ਕੰਮ ਕਰਦੀ ਰਹੇਗੀ ਤਾਂ ਪੱਕੀ ਗੱਲ ਹੈ ਬਾਈ ਜੀ, ਦੂਸਰੀ ਵਾਰ ਵੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਬਣੇਗੀ। ਇਹ ਪੱਕੀ ਜਿੱਤ ਹੈ। ਇੰਨੇ ਵਧੀਆ ਕਾਰਗੁਜ਼ਾਰੀ ਹੋ ਰਹੀ ਆ, ਦੇਖੋ ਕਿੱਡਾ ਵੱਟ ਕੱਢੇ ਪਏ ਨੇ। ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਪੰਜਾਬ ਸਰਕਾਰ।